ਰੋਡ ਸ਼ੋਅ ਕਰਨ ਜਾ ਰਹੇ ਹੋ, ਇਹਦੇ ਬਾਰੇ ਕੀ ਕਿਸ ਤਰ੍ਹਾਂ?
ਅੱਜ ਅਸੀਂ ਸਾਰਿਆਂ ਨੇ, ਵਰਕਰ ਸਾਹਿਬਾਨਾਂ ਨੇ, ਜਦੋਂ ਅਸੀਂ ਸਾਰੇ ਵਰਕਰ ਸਾਹਿਬਾਨਾਂ ਦੀਆਂ ਮੀਟਿੰਗਾਂ ਕੀਤੀਆਂ ਸੀ, ਉਸ ਦੇ ਵਿੱਚ ਸਾਰੇ ਲੋਕਾਂ ਦੇ ਨਾਲ ਮਿਲ ਕੇ ਫੈਸਲਾ ਕੀਤਾ ਸੀ ਕਿ ਅਸੀਂ ਸਾਰੇ ਅੱਜ ਸੰਗਤ ਦੇ ਰੂਪ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਆਸ਼ੀਰਵਾਦ ਪ੍ਰਾਪਤ ਕਰਨਾ। ਉਸ ਕਰਕੇ ਅਸੀਂ ਅੱਜ ਵੇਰਕਾ ਮਿਲਕ ਪਲਾਂਟ ਮੋਹਾਲੀ ਤੋਂ ਉਸ ਚੋਣ ਮੁਹਿੰਮ ਦੀ ਆਗਾਜ਼ ਕਰਦੇ ਹੋਏ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਸਾਰੀ ਸੰਗਤ ਦੇ ਰੂਪ ਵਿੱਚ ਉੱਥੇ ਹਾਜ਼ਰ ਹੋਵਾਂਗੇ ਔਰ ਇਸ ਦੇ ਨਾਲ ਨਾਲ ਉਸ ਤੋਂ ਬਾਅਦ ਮਾਤਾ ਨੈਣਾ ਦੇਵੀ ਦੀ ਦੇ ਔਰ ਫਿਰ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਅੱਜ ਦਾ ਅਸੀਂ ਪ੍ਰੋਗਰਾਮ ਮੁਕੰਮਲ ਕਰਾਂਗੇ।
ਤੇ ਇਹ ਰੂਟ ਪਲਾਨ ਕੀ ਕੀ ਰਹੇਗਾ ਅੱਜ ਜੋ ਤੁਸੀਂ ਚੱਲੇ ਹੋ?
ਮੈਂ ਦੱਸਿਆ ਨਾ ਕਿ ਅਨੰਦਪੁਰ ਸਾਹਿਬ ਤੋਂ, ਮੋਹਾਲੀ ਤੋਂ ਅਨੰਦਪੁਰ ਸਾਹਿਬ ਤੱਕ ਦਾ ਰੂਟ ਪਲਾਨ ਹੋਊਗਾ। ਰਸਤੇ 'ਚ ਬੁੱਗਾ ਸਾਹਿਬ ਤੋਂ ਹੋ ਕੇ, ਰੋਪੜ ਹੋ ਕੇ ਅਨੰਦਪੁਰ ਸਾਹਿਬ ਪਹੁੰਚਾਂਗੇ, ਉਸ ਤੋਂ ਬਾਅਦ ਮਾਤਾ ਨੈਣਾ ਦੇਵੀ ਜਾਵਾਂਗੇ। ਔਰ
ਅਗਰ ਗੱਲ ਕਰੀਏ ਇਲੈਕਸ਼ਨ ਦੀ ਤੇ ਜੇਕਰ ਆਮ ਆਦਮੀ ਪਾਰਟੀ ਵੀ ਮੈਦਾਨ 'ਚ ਹੈਗੀ ਹੈ, ਤੇ ਉਹ ਕਿਸ ਨਜ਼ਰੀਏ ਨਾਲ ਦੇਖਦੇ ਹੋ, ਉਹ ਇਲੈਕਸ਼ਨ ਦਾ ਰੁਖ ਕੀ ਰਹੇਗਾ?
ਦੇਖੋ, ਚੋਣਾਂ ਦੇ ਵਿੱਚ ਹਰ ਰਾਜਨੀਤਿਕ ਪਾਰਟੀ ਆਪਣਾ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਪੇਸ਼ ਕਰਦੀ ਹੈ ਔਰ ਉਸੇ ਤਰਜੀਹ ਦੇ ਉੱਪਰ ਕਾਂਗਰਸ ਪਾਰਟੀ ਅੱਜ ਜੋ ਸਰਕਾਰਾਂ ਦੀਆਂ ਪਿਛਲੇ 2 ਸਾਲ ਦੀਆਂ ਕਾਰਗੁਜ਼ਾਰੀਆਂ ਰਹੀਆਂ, ਜੋ ਪਿਛਲੇ ਸਮੇਂ 'ਚ ਬੀਜੇਪੀ ਦੀ ਕਾਰਗੁਜ਼ਾਰੀ ਰਹੀ ਹੈ, ਉਹ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਜਾਊਗੀ। ਔਰ ਜੋ ਮੈਂ ਆਪਣੇ ਪਿਛਲੇ ਇਲਾਕੇ 'ਚ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ, ਅੱਜ ਪਾਰਟੀ ਨੇ ਮੈਨੂੰ ਇਸ ਇਲਾਕੇ ਦੀ ਜ਼ਿੰਮੇਵਾਰੀ ਦਿੱਤੀ ਹੈ ਔਰ ਇਸ ਇਲਾਕੇ ਵਿੱਚ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨੂੰ ਹੋਰ ਡਿਵੈਲਪ ਕਰਨ ਵਾਸਤੇ ਪੂਰੇ ਇਲਾਕੇ ਨੂੰ ਕੀ ਕੀ ਸਾਡਾ ਏਜੰਡਾ ਹੋਊਗਾ, ਉਹ ਤੁਹਾਡੇ ਸਾਹਮਣੇ ਅਸੀਂ ਆਉਣ ਵਾਲੇ ਸਮੇਂ 'ਚ ਅਨਵੀਲ ਕਰਾਂਗੇ। ਅੱਜ ਤਾਂ ਸਿਰਫ ਮਕਸਦ ਇਹ ਹੈ ਕਿ ਪਾਰਟੀ ਨੇ ਨਾਮਜ਼ਦ ਕੀਤਾ ਹੈ ਸੇਵਾ ਕਰਨ ਵਾਸਤੇ, ਇਮਾਨਦਾਰੀ ਤੇ ਸੱਚਾਈ ਨਾਲ ਇਸ ਇਲਾਕੇ ਦੀ ਸੇਵਾ ਕਰਨੀ ਹੈ। ਉਸ ਸੋਚ ਨਾਲ ਮੈਂ ਆਪਣੇ ਇਸ ਇਲਾਕੇ ਵਿੱਚ ਆਇਆ ਤੇ ਲੋਕਾਂ
ਸਿੰਗਲਾ ਸਾਹਿਬ, ਮੁੱਖ ਮੰਤਰੀ ਕਹਿੰਦੇ ਨੇ 13 0 13 ਦੀ ਗੱਲ ਕਰਦੇ ਨੇ ਕਿਤੇ ਨਾ ਕਿਤੇ।
0-13 ਦੀ ਤੁਸੀਂ ਕਹਿ ਦਿੱਤਾ 0-13।
ਨਹੀਂ, ਆਪ ਗੱਲ ਕਰ ਰਹੇ ਨੇ ਵੀ 13 ਸੀਟਾਂ ਅਸੀਂ ਜਿੱਤਾਂਗੇ, ਜ਼ੀਰੋ ਬਾਕੀ ਪਾਰਟੀ।
ਨਹੀਂ, ਮੈਂ ਕਿਹਾ ਉਹ ਅੱਜ ਉਹਨੇ ਉਹ ਮੈਂ ਸੋਚਿਆ ਤੁਸੀਂ 0-13 ਕਿਹਾ ਵੀ ਉਹ। ਦੇਖੋ, ਗੱਲ ਇਹ ਹੈ ਕਿ ਕਲੇਮ ਕਰਨਾ ਅੱਡ ਗੱਲ ਹੁੰਦੀ ਹੈ ਤੇ ਜਦੋਂ ਚੋਣਾਂ ਦਾ ਨਤੀਜਾ ਆਉਂਦਾ ਹੈ ਉਦੋਂ ਅੱਡ ਗੱਲ ਹੁੰਦੀ ਹੈ। ਤੇ ਕਈ ਵਾਰ ਸਾਡੇ ਐਗਜ਼ਿਟ ਪੋਲਸ ਵੀ ਆਉਂਦੇ ਆ, ਸਰਵੇ ਰਿਪੋਰਟਸ ਵੀ ਆਉਂਦੀ ਹੈ, ਉਹ ਵੀ ਕਈ ਵਾਰ ਕੁਝ ਕਹਿੰਦੇ ਆ ਤੇ ਨਤੀਜੇ ਕੁਝ ਆਉਂਦੇ ਆ। ਤੋ ਇਹ ਤਾਂ 4 ਤਰੀਕ ਨੂੰ ਪਤਾ ਲੱਗੂਗਾ ਕਿ ਪੰਜਾਬ 'ਚ 13-0 ਹੁੰਦਾ ਕਿ 0-13 ਹੁੰਦਾ।
ਸਰ, ਬੀਜੇਪੀ ਵੱਲੋਂ ਇੱਕ ਤੁਹਾਡੇ ਮੈਨੀਫੈਸਟੋ ਨੂੰ ਲੈ ਕੇ ਇੱਕ ਹਮਲਾ ਕੀਤਾ ਗਿਆ ਕਿ ਉਹਨਾਂ ਵੱਲੋਂ ਇੱਕ ਵੈਬ ਸਰਵੇ ਨੂੰ ਲੈ ਕੇ ਉਹਨਾਂ ਵੱਲੋਂ ਸਵਾਲ ਚੁੱਕੇ ਸੀਗੇ।
ਦੇਖੋ, ਜਦੋਂ ਚੋਣਾਂ ਆਉਂਦੀਆਂ ਨਾ, ਹਰ ਰਾਜਨੀਤਿਕ ਪਾਰਟੀ ਤੇ ਹਰ ਰਾਜਨੀਤਿਕ ਪਾਰਟੀ ਦੇ ਲੀਡਰ ਕੋਈ ਨਾ ਕੋਈ ਕਮੀਆਂ ਕੱਢਦੇ ਆ ਆਪਣਾ ਉਸ ਗੱਲ ਨੂੰ ਲੋਕਾਂ ਤੱਕ ਨੈਗੇਟਿਵ ਤਰੀਕੇ ਨਾਲ ਪਹੁੰਚਾਉਣ ਦੀ। ਇਹ ਲੋਕਾਂ ਨੇ ਸਮਝਣਾ ਹੁੰਦਾ ਹੈ, ਬਹੁਤ ਦੁਨੀਆ ਸਮਝਦਾਰ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਬੰਦਾ ਆਪ ਪੜ੍ਹਿਆ ਲਿਖਿਆ ਹੈ ਔਰ ਹਰ ਬੰਦਾ ਆਪ ਸੋਸ਼ਲੀ ਬਹੁਤ ਐਕਟਿਵ ਹੈ ਔਰ ਹਰ ਆਦਮੀ ਇਸ ਗੱਲ ਨੂੰ ਸਮਝਦਾ ਹੈ ਕਿ ਇਹ ਨੈਰੇਟਿਵ ਬਿਲਡ ਕਰਨ ਦੀ ਕੀ ਗੱਲ ਹੋ ਰਹੀ ਹੈ। ਬਹੁਤ ਸਾਰੇ ਲੋਕ ਆਉਣ ਵਾਲੇ ਦਿਨਾਂ 'ਚ ਮੇਰੇ ਬਾਰੇ ਵੀ ਕੁਝ ਬੋਲਣਗੇ, ਲੇਕਿਨ ਮੇਰਾ ਏਜੰਡਾ ਇੱਕ ਪੋਜ਼ਿਟਿਵ ਏਜੰਡਾ ਹੈ, ਮੇਰਾ ਏਜੰਡਾ ਇੱਕ ਡਿਵੈਲਪਮੈਂਟ ਦਾ ਏਜੰਡਾ ਹੈ, ਮੇਰਾ ਏਜੰਡਾ ਇਸ ਇਲਾਕੇ ਦੇ ਜਿਹੜੇ ਬੱਚੇ ਆ ਉਹਨਾਂ ਦਾ ਚੰਗਾ ਬੈਟਰ ਭਵਿੱਖ ਹੋ ਸਕੇ, ਨੌਜਵਾਨੀ ਨੂੰ ਸਹਿਯੋਗ ਮਿਲ ਸਕੇ, ਉਰੇ ਲੋਕ ਐਮਪਾਵਰ ਹੋ ਸਕਣ। ਮੇਰਾ ਉਹ ਏਜੰਡਾ ਜੋ ਮੈਂ ਏਜੰਡਾ ਪਿੱਛੇ ਕਰਕੇ ਆਇਆ, ਉਹ ਏਜੰਡਾ ਮੈਂ ਆਉਣ ਵਾਲੇ ਸਮੇਂ 'ਚ ਉਰੇ ਕਰਨਾ ਚਾਹੁੰਦਾ।
ਜੀ।
ਬੱਸ ਸਟੈਂਡ ਔਰ ਆਡੀਟੋਰੀਅਮ ਦੀ ਗੱਲ ਕਰ ਰਿਹਾ ਮੈਂ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜੀ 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 ਸਰਕਾਰ ਆ, ਅਸੀਂ ਪੈਸੇ ਮਨਜ਼ੂਰ ਕੀਤੇ।
ਨੀਂਹ ਪੱਥਰ ਤਾਂ ਨੀਂਹ ਪੱਥਰ ਹੀ ਰੱਖਿਆ ਰਹਿ ਗਿਆ।
ਹੁਣ ਦੇਖੋ, ਸਾਡੀ ਸਰਕਾਰ ਚਲੀ ਗਈ, ਅਸੀਂ ਕਰਦੇ। ਜੇ ਆਪ ਵਾਲਿਆਂ ਕੋਲ ਕੋਈ ਸੋਚ ਹੈਗੀ ਆ ਜਾਂ ਵਿਜ਼ਨ ਹੈਗਾ ਤਾਂ ਉਹਨੂੰ ਕੰਪਲੀਟ ਕਿਉਂ ਨਹੀਂ ਕੀਤਾ? ਅਸੀਂ ਤਾਂ ਇਹ ਸੋਚ ਲੈ ਕੇ ਵੀ ਪਹਿਲਾਂ ਸੈਕਟਰ 70 ਦਾ ਬੱਸ ਸਟੈਂਡ ਉਸ ਰੋਡ ਦੇ ਉੱਤੇ, ਉਸੇ ਰੋਡ ਦੇ ਵਿੱਚ ਹੀ 43 ਦਾ, ਉਸ ਰੋਡ ਤੇ ਮੋਹਾਲੀ ਦਾ ਬੱਸ ਸਟੈਂਡ ਹੁੰਦਾ ਔਰ ਉਹ ਬਾਹਰਲੇ ਏਅਰਪੋਰਟ ਰੋਡ ਦੇ ਉੱਤੇ ਸੀ। ਔਰ ਪਟਿਆਲੇ ਜਾਣਾ ਪਟਿਆਲੇ ਵਾਸਤੇ ਸੁਵਿਧਾ ਸੀ, ਲੁਧਿਆਣੇ ਜਾਣਾ ਜਲੰਧਰ ਜਾਣਾ ਉਹਨਾਂ ਵਾਸਤੇ ਸੁਵਿਧਾ ਸੀ। ਲੇਕਿਨ ਇਹਨਾਂ ਨੇ ਕੋਈ ਨਹੀਂ ਸਿਰੇ ਲਾਇਆ, ਸਾਡਾ ਹੀ ਕਸੂਰ ਉਸ ਗੱਲ। ਅਸੀਂ ਤਾਂ ਕਰਤਾ, ਜ਼ਮੀਨ ਦੇਤੀ, ਸਭ ਕੁਝ ਕਰਤਾ, ਨੀਂਹ ਪੱਥਰ ਰੱਖਤਾ, ਪੈਸੇ ਮਨਜ਼ੂਰ ਕਰਾਤੇ, ਪਰ ਕਰਨਾ ਸਰਕਾਰ ਨੇ ਸੀ ਨਾ।
ਮਤਲਬ ਕਿ ਅਸੀਂ ਜਿਹੜੇ ਕਹੀਏ ਕਿ ਵਿਕਾਸ ਕਾਰਿਆਂ 'ਚ ਕਿਤੇ ਨਾ ਕਿਤੇ ਟੰਗ ਅੜਾਈ ਜਾ ਰਹੀ।
ਦੇਖੋ, ਗੱਲ ਇਹ ਉਹ ਨਹੀਂ ਢੰਗ ਨਹੀਂ ਡਾਈ, ਇਹਨਾਂ ਕੋਲ ਸੋਚ ਹੀ ਹੈ ਨਹੀਂ, ਇਹ ਕਰਨਾ ਹੀ ਨਹੀਂ ਚਾਹੁੰਦੇ। ਇਹਨਾਂ ਨੇ ਉਲਟਾ ਸਾਡਾ ਮੈਡੀਕਲ ਕਾਲਜ ਨੂੰ ਇੱਕ ਤਰ੍ਹਾਂ ਬੰਦ ਕਰਨ ਦੇ ਹਾਲਾਤ ਬਣਾਤੇ ਸੀਗੇ, ਲੇਕਿਨ ਉਹਦਾ ਕੁਦਰਤੀ ਉਹ ਸੁਸਾਇਟੀ ਸੀ, ਸੈਂਟਰ ਤੋਂ ਪੈਸਾ ਆਉਣਾ ਸ਼ੁਰੂ ਹੋ ਗਿਆ, ਤਾਂ ਸਾਡਾ ਕਾਲਜ ਚੱਲ ਰਿਹਾ।
ਠੀਕ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਹੈ, ਇਹ ਲੋਕ ਦੱਸਣਗੇ।
ਸਰ, ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧ ਹੋ ਰਿਹਾ, ਤੁਸੀਂ ਦੇਖਦੇ ਪਏ, ਲੇਕਿਨ
ਉਹ ਭਾਜੀ, ਮੈਂ ਤੁਸੀਂ ਪੁੱਛਿਆ ਵੀ ਮੁਕਾਬਲਾ ਕਿਹਦੇ ਨਾਲ ਹੈ। ਹਲੇ ਦੂਜੀ ਬੀਜੇਪੀ ਪਾਰਟੀ ਦਾ, ਬੀਜੇਪੀ ਪਾਰਟੀ ਦਾ ਤਾਂ ਕੈਂਡੀਡੇਟ ਹਲੇ ਆਇਆ ਨਹੀਂ ਤੇ ਦੂਜੀ ਪਾਰਟੀਆਂ ਦਾ ਤੁਸੀਂ ਕਹਿ ਰਹੇ ਹੋ ਕਿ ਵਿਰੋਧ ਹੋ ਰਿਹਾ ਹੈ ਤੇ ਤੁਸੀਂ ਮੈਨੂੰ ਪੁੱਛਦੇ ਹੋ ਮੁਕਾਬਲਾ ਕਿਹਦੇ ਨਾਲ ਹੈ। ਤਾਂ ਤੁਸੀਂ ਆਪ ਹੀ ਸਵਾਲ ਕਰ ਰਹੇ ਹੋ ਭਰਾਵੋ ਤੇ ਆਪ ਹੀ ਜਵਾਬ ਦੇ ਰਹੇ ਹੋ। ਮੈਂ ਤਾਂ ਸਿਰਫ ਇਹ ਕਿਹਾ ਕਿ ਮੈਂ ਤਾਂ ਇਹ ਗੁਰੂ ਮਹਾਰਾਜ ਦੀ ਧਰਤੀ ਦੇ ਉੱਪਰ ਸੇਵਾ ਕਰਨ ਵਾਸਤੇ ਆਇਆ ਹਾਂ ਤੇ ਔਰ ਇੱਕ ਸੱਚੀ ਸੁੱਚੀ ਸੇਵਾ ਕਰਨ ਵਾਸਤੇ ਆਇਆ ਹਾਂ।
ਜੇਕਰ ਗੱਲ ਕਰੀਏ
ਕੱਲ ਪੰਜਾਬ ਬਚਾਓ ਯਾਤਰਾ ਮੋਹਾਲੀ ਪਹੁੰਚੀ ਜੀ ਸੁਖਬੀਰ ਬਾਦਲ ਦੀ ਅਗਵਾਈ 'ਚ, ਕਾਫੀ ਸਟਰੈਂਥਨਿੰਗ ਕੀਤੀ ਗਈ ਹੈ ਪ੍ਰੇਮ ਸਿੰਘ ਚੰਦੂਮਾਜਰਾ ਨੂੰ, ਕਿਵੇਂ ਦੇਖਦੇ ਹੋ, ਕਿੰਨਾ ਕੁ?
ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਉਹਨਾਂ ਦੇ ਹੱਥਾਂ 'ਚ ਕਿੰਨਾ ਕੁ ਬਚਿਆ ਹੈ ਤੇ ਕੀ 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 ਕੀ।
ਤੁਸੀਂ